ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਜੀ ਦੇ ਅਮੋਲਕ ਬਚਨ, ਰਾਗ ਗੌੜੀ ਪੂਰਬੀ, ਮਹਿਲਾ ਚੌਥਾ। ਗੌੜੀ ਰਾਗ ਦਾ ਨਾਮ ਹੈ, ਪੂਰਬੀ ਗੌੜੀ ਰਾਗ ਦੀ ਕਿਸਮ ਹੈ। ਮਹਿਲਾ ਚੌਥਾ, ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਇਹ ਅਮੋਲਕ ਬਚਨ ਹਨ। ਫਿਰ ਪਾਵਨ ਸ਼ਬਦ ਦੇ ਰਹਾਉ ਦੇ ਬੰਦ ਵਿੱਚ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਜੋ ਪਾਵਨ ਉਪਦੇਸ਼ ਸਾਨੂੰ ਸਮੁੱਚੀ ਖਲਕਤ ਨੂੰ ਬਖਸ਼ਿਸ਼ ਕੀਤਾ ਹੈ, ਪਾਤਸ਼ਾਹ ਜੀ ਆਖਦੇ ਨੇ, ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਰਹਾਉ। ਰਹਾਉ ਦੇ ਬੰਦ ਵਿੱਚ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਆਖਦੇ ਨੇ ਕਿ ਹੇ ਭਾਈ, ਆਪਣੇ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਪਹੁੰਚ ਕੇ ਦੋਵੇਂ ਹੱਥ ਜੋੜ ਕੇ ਆਪਣੇ ਸਤਿਗੁਰੂ ਜੀ ਦੇ ਅੱਗੇ ਖਲੋਇਆ ਕਰ, ਆਪਣੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਦੋਵੇਂ ਹੱਥ ਜੋੜ ਕੇ ਨਿਰਮਾਣਤਾ ਧਾਰਨ ਕਰਕੇ ਅਰਦਾਸ ਬੇਨਤੀ ਕਰਿਆ ਕਰ। ਇਹ ਜੀਵਨ ਦਾ ਸਭ ਤੋਂ ਉੱਤਮ ਕਰਮ ਹੈ, ਇਹ ਜੀਵਨ ਦਾ ਸਭ ਤੋਂ ਵੱਡਾ ਪੁੰਨ ਦਾ ਕਰਮ ਹੈ। ਫਿਰ ਪਾਤਸ਼ਾਹ ਜੀ ਕਹਿੰਦੇ, ਆਪਣੇ ਸਤਿਗੁਰੂ ਜੀ ਦੇ ਅੱਗੇ ਡੰਡੌਤ ਕਰਿਆ ਕਰ, ਡੰਡੇ ਵਾਂਗ ਲੰਮਾ ਪੈ ਕੇ ਨਿਮਰਤਾ ਸਹਿਤ ਨਮਸਕਾਰ ਕਰਿਆ ਕਰ। ਇਹ ਕਰਮ ਵੀ ਸਭ ਤੋਂ ਉੱਤਮ ਹੈ, ਇਹ ਪੁੰਨ ਦਾ ਸਭ ਤੋਂ ਵੱਡਾ ਕਰਮ ਹੈ। ਇਹ ਪਾਵਨ ਬਚਨ ਸਤਿਗੁਰੂ ਜੀ ਨੇ ਅੱਜ ਸਾਨੂੰ ਬਖਸ਼ਿਸ਼ ਕੀਤੇ ਨੇ। ਰਹਾਉ ਦੇ ਬੰਦ ਵਿੱਚ ਸਤਿਗੁਰੂ ਜੀ ਕਹਿੰਦੇ, ਪੁੱਤ ਆਪਣੀ ਗੁਰੂ ਦੇ ਚਰਨਾਂ ਵਿੱਚ ਪਹੁੰਚ ਕੇ ਕਰ ਸਾਧੂ ਅੰਜਲੀ ਪੁੰਨ ਵੱਡਾ ਹੈ। ਜੇ ਸਭ ਤੋਂ ਪੁੰਨ ਦਾ ਵੱਡਾ ਕੰਮ ਕਰਨਾ ਹੈ ਤੇ ਆਪਣੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਨਿਰਮਾਣਤਾ ਧਾਰਨ ਕਰਕੇ ਅਰਦਾਸ ਬੇਨਤੀ ਕਰਿਆ ਕਰ। ਹੁਣ ਬੜੇ ਧਿਆਨ ਦੇਣ ਸ਼ਬਦ ਨੇ। ਬਾਣੀ ਵਿੱਚੋਂ ਵੀ ਆਪਾਂ ਪੜ੍ਹਦੇ ਹਾਂ ਕਿ ਦੋਏ ਕਰ ਜੋੜ ਕਰੋ ਅਰਦਾਸ, ਤੁਧ ਭਾਣੈ ਤਾਂ ਆਵੈ ਰਾਸ। ਦੋਵੇਂ ਹੱਥ ਜੋੜ ਕੇ ਮੇਰੇ ਮਾਲਕ ਜੀ, ਮੈਂ ਤੇਰੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ, ਤੇਰਾ ਹੁਕਮ ਹੋਵੇ, ਇਹ ਕੀਤੀ ਗਈ ਅਰਦਾਸ ਤੇਰੇ ਦਰ ਤੇ ਪ੍ਰਵਾਨ ਹੁੰਦੀ ਹੈ, ਜਿਹਦੇ ਨਾਲ ਮੇਰੇ ਜੀਵਨ ਦੇ ਕਾਰਜਾਂ ਦੀ ਸਫਲਤਾ ਬਣਦੀ ਹੈ। ਹੁਣ ਸ਼ਬਦ ਬੜੇ ਧਿਆਨ ਵਾਲੇ ਨੇ। ਕਰ ਸਾਧੂ ਅੰਜਲੀ ਪੁੰਨ ਵੱਡਾ ਹੇ। ਦੋਵੇਂ ਹੱਥ ਜੋੜ ਕੇ ਆਪਣੇ ਸਤਿਗੁਰੂ ਜੀ ਦੇ ਅੱਗੇ ਖਲੋ ਜਿਆ ਕਰ। ਪਰ ਇਹ ਕੰਮ ਤੇ ਬੜਾ ਸੌਖਾ ਹੈ, ਦੋਵੇਂ ਹੱਥ ਜੋੜਨੇ ਨੇ, ਇਹ ਕੰਮ ਤੇ ਆਪਾਂ ਸਾਰੇ ਹੀ ਕਰਦੇ ਹਾਂ। ਪਰ ਧਿਆਨ ਮਾਰਨਾ, ਇਹਦਾ ਭਾਵ ਅਰਥ ਬਹੁਤ ਡੂੰਘਾ ਹੈ। ਇਹਦੇ ਭਾਵ ਅਰਥ ਨੂੰ ਵਿਚਾਰੀਏ ਵੀ ਅਸੀਂ ਹੱਥ ਕਿਹਦੇ ਅੱਗੇ ਜੋੜਦੇ ਹਾਂ। ਅਸੀਂ ਆਪਣੇ ਤੋਂ ਛੋਟੇ ਦੇ ਅੱਗੇ ਕਦੇ ਹੱਥ ਨਹੀਂ ਜੋੜਦੇ। ਆਪਣੇ ਤੋਂ ਜਿਹੜਾ ਵੱਡਾ ਹੈ, ਮਹਾਨ ਹੈ, ਉਹਦੇ ਅੱਗੇ ਹੱਥ ਜੋੜੀਦੇ ਨੇ। ਫਿਰ ਦੂਜੀ ਗੱਲ, ਬਹੁਤਾਤ ਆਪਾਂ ਵੇਖਾਂਗੇ ਅਸੀਂ ਹੱਥ ਜੋੜਦੇ ਹਾਂ ਜਦੋਂ ਸਾਡੇ ਕੋਲੋਂ ਬਹੁਤ ਵੱਡੀ ਗਲਤੀ ਹੋ ਜਾਂਦੀ ਹੈ, ਉਸ ਗਲਤੀ ਦੀ ਮੁਆਫੀ ਲਈ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ। ਇਹ ਦੋਵੇਂ ਸ਼ਬਦ ਬੜੇ ਧਿਆਨ ਵਾਲੇ ਨੇ। ਹੱਥ ਜੋੜਦੇ ਨੇ ਸਾਡਾ ਆਪਣੇ ਜੀਵਨ ਅੰਦਰ ਜਿਸ ਪਿਆਰੇ ਦੇ ਪ੍ਰਤੀ ਸਤਿਕਾਰ ਹੈ, ਜਿਹੜਾ ਸਾਡੇ ਤੋਂ ਉੱਤਮ ਹੈ, ਜਿਹਨੂੰ ਅਸੀਂ ਮਹਾਨ ਕਹਿੰਦੇ ਹਾਂ, ਬੜਾ ਵੱਡਾ ਕਹਿੰਦੇ ਹਾਂ, ਉਹਦੇ ਅੱਗੇ ਸਾਡੇ ਦੋਵੇਂ ਹੱਥ ਜੁੜ ਜਾਂਦੇ ਨੇ। ਫਿਰ ਦੋਵੇਂ ਹੱਥ ਉਹ ਵੀ ਜੋੜਦਾ ਜਿਹੜਾ ਆਪਣੇ ਜੀਵਨ ਵਿੱਚ ਵੱਡਾ ਅਪਰਾਧ ਕਰ ਜਾਂਦਾ ਹੈ, ਉਹ ਆਪਣੀ ਗਲਤੀ ਦੀ ਮੁਆਫੀ ਮੰਗਦਾ ਹੈ।
ਉਹ ਆਪਣੀ ਗਲਤੀ ਦੀ ਮੁਆਫੀ ਮੰਗਦਾ ਵੀ ਮੇਰੇ ਕੋਲੋਂ ਆ ਵੱਡੀ ਗਲਤੀ ਹੋਈ ਹੈ, ਮੈਨੂੰ ਮੁਆਫ ਕਰ ਦਿਓ। ਪਾਤਸ਼ਾਹ ਜੀ ਕਹਿੰਦੇ ਪਹਿਲੀ ਗੱਲ ਪੁੱਤ, ਹੱਥ ਜੋੜਨ ਦਾ ਸਭ ਤੋਂ ਪੁੰਨ ਕਰਮ ਇਹ ਵੇ, ਆਪਣੇ ਮਾਲਕ ਪਰਮੇਸ਼ਰ ਨੂੰ, ਆਪਣੇ ਗੁਰੂ ਨੂੰ ਸਭ ਤੋਂ ਉੱਤਮ ਜਾਣ। ਤੇਰੇ ਅੰਦਰੋਂ ਇਹ ਆਵਾਜ਼ ਆਉਣੀ ਚਾਹੀਦੀ ਹੈ ਕਿ ਸਭ ਤੇ ਵੱਡ ਸਮਰੱਥ ਗੁਰਦੇਵ, ਮੇਰਾ ਗੁਰਦੇਵ ਸਭ ਤੋਂ ਸਮਰੱਥ ਹੈ, ਸਭ ਤੋਂ ਵੱਡਾ ਹੈ। ਆਪਣੇ ਗੁਰੂ ਨੂੰ ਸਭ ਤੋਂ ਉੱਤਮ ਜਾਣ। ਹੱਥ ਜੋੜਨ ਦਾ ਭਾਵ ਅਰਥ ਇਹ ਵੇ, ਤੇਰਾ ਗੁਰੂ ਸਭ ਤੋਂ ਵੱਡਾ ਹੈ। ਇਸ ਗੱਲ ਦਾ ਅਹਿਸਾਸ ਤੇ ਵਿਸ਼ਵਾਸ ਆਪਣੇ ਅੰਦਰ ਪੈਦਾ ਕਰ, ਇਹ ਭਰੋਸਾ ਪੈਦਾ ਕਰ, ਇਹ ਦ੍ਰਿੜ ਵਿਸ਼ਵਾਸ ਆਪਣੇ ਅੰਦਰ ਪੈਦਾ ਕਰ ਕਿ ਸਤਿਗੁਰ ਮੇਰਾ ਵੱਡ ਸਮਰੱਥਾ, ਮੇਰਾ ਗੁਰੂ ਵੱਡੀ ਸਮਰੱਥਾ ਵਾਲਾ ਹੈ, ਔਰ ਮੈਂ ਦੋਵੇਂ ਹੱਥ ਜੋੜ ਕੇ ਆਪਣੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਹਾਂ। ਹੁਣ ਇਹਦੇ ਭਾਵ ਅਰਥਾਂ ਨੂੰ ਆਪਾਂ ਸਮਝਣਾ ਨਹੀਂ ਤੇ ਇਹ ਕੰਮ ਤੇ ਸਾਰੇ ਕਰਦੇ ਪਏ ਆ। ਹੱਥ ਜੋੜਨੇ ਕਿਤੇ ਔਖੇ ਨੇ, ਇੱਕ ਵਾਰ ਨਹੀਂ ਪੰਜਾਹ ਵਾਰੀ ਜੜਾ ਲਓ, ਜੋੜ ਦੇਵਾਂਗੇ। ਪਰ ਇਹਦੇ ਅਰਥਾਂ ਨੂੰ ਵਿਚਾਰਨਾ। ਕਰ ਸਾਧੂ ਅੰਜਲੀ ਪੁੰਨ ਵੱਡਾ ਹੇ। ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਵੱਡਾ ਪੁੰਨ ਦਾ ਕਰਮ ਹੈ ਆਪਣੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਖਲੋ ਕੇ ਦੋਵੇਂ ਹੱਥ ਜੋੜ ਕੇ ਖੜ ਜਾਇਆ ਕਰ। ਭਾਵ ਆਪਣੇ ਅੰਦਰ ਇਹ ਭਰੋਸਾ ਬਣਾ, ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋਏ, ਹੁਣ ਮੇਰਾ ਤੇਰੇ ਤੋਂ ਬਿਨਾਂ ਤੇਰੇ ਵਰਗਾ ਮੇਰੇ ਲਈ ਦੂਜਾ ਕੋਈ ਵੀ ਨਹੀਂ। ਸਤਿਗੁਰੂ ਜੀ ਕਹਿੰਦੇ ਭਰੋਸਾ ਬਣਾ। ਜਿਵੇਂ ਸਾਹਿਬ ਜੀ ਦੀ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ ਨਾ ਕਿ ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਹੁਣ ਪੇ ਧਿਆਨ ਮਾਰੋ ਉੱਥੇ ਸ਼ਬਦ ਕੀ ਵਰਤੇ। ਮਾਂ ਪਿਓ ਨੂੰ ਅਸੀਂ ਸਭ ਤੋਂ ਵੱਡਾ ਰੁਤਬਾ ਦਿੰਦੇ ਹਾਂ। ਮਾਂ ਪਿਓ ਸਾਡੇ ਲਈ ਸਭ ਤੋਂ ਮਹਾਨ ਰੂਹਾਂ ਨੇ, ਸਭ ਤੋਂ ਉੱਤਮ, ਸਭ ਤੋਂ ਵੱਡਾ ਦਰਜਾ, ਜੋ ਰੱਬ ਦਾ ਦਰਜਾ ਆਪਾਂ ਮਾਂ ਪਿਓ ਨੂੰ ਦਿੰਦੇ ਹਾਂ। ਪਾਤਸ਼ਾਹ ਜੀ ਕਹਿੰਦੇ ਮੇਰਾ ਗੁਰਦੇਵ ਹੀ ਮਾਂ ਹੈ, ਮੇਰਾ ਗੁਰਦੇਵ ਹੀ ਪਿਓ ਹੈ।
ਹੁਣ ਆਪਣੇ ਮਾਪਿਆਂ ਦੇ ਅੱਗੇ ਜਿਹੜਾ ਬੱਚਾ ਆਕੜ ਕੇ ਖਲੋਂਦਾ ਹੈ, ਉਹ ਲਾਹਣਤਾਂ ਪਾਉਂਦਾ ਹੈ, ਉਹ ਕਦੇ ਆਪਣੇ ਮਾਪਿਆਂ ਦੇ ਪਿਆਰ ਦਾ ਪਾਤਰ ਨਹੀਂ ਬਣਦਾ। ਅਸੀਂ ਕੀ ਕਰਦੇ ਹਾਂ? ਆਪਣੇ ਮਾਪਿਆਂ ਦੇ ਅੱਗੇ ਦੋਵੇਂ ਹੱਥ ਜੋੜ ਕੇ ਖਲੋਨੇ ਹਾਂ। ਇਹੀ ਕੁਝ ਕਰਦੇ ਹਾਂ, ਕਿਉਂਕਿ ਮਾਂ ਪਿਓ ਸਾਡੇ ਲਈ ਬੜੇ ਸਤਿਕਾਰ ਵਾਲੇ ਨੇ, ਸਭ ਤੋਂ ਵੱਡੇ ਨੇ, ਸਭ ਤੋਂ ਉੱਤਮ ਨੇ, ਰੱਬ ਦਾ ਰੂਪ ਕਹਿ ਦਿੱਤਾ ਹੈ। ਮਾਂ ਪਿਓ ਰੱਬ ਦਾ ਰੂਪ ਨੇ ਤੇ ਰੱਬ ਅੱਗੇ ਤੇ ਹੱਥ ਜੋੜ ਕੇ ਖਲੋਈਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਦੇਖੋ ਮਾਤਾ ਪਿਤਾ ਦੇ ਨਾਲ ਪਰਮੇਸ਼ਰ ਸ਼ਬਦ ਵੀ ਆ ਗਿਆ, ਕਿਉਂਕਿ ਮਾਂ ਪਿਓ ਆਪਾਂ ਕਹਿੰਦੇ ਰੱਬ ਦਾ ਰੂਪ, ਤੇ ਮੇਰੇ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਮੇਰਾ ਗੁਰਦੇਵ, ਮੇਰਾ ਗੁਰੂ ਮਾਂ ਵੀ ਹੈ, ਪਿਓ ਵੀ ਹੈ ਤੇ ਪਰਮੇਸ਼ਰ ਵੀ ਹੈ। ਤੋ ਸਤਿਗੁਰੂ ਜੀ ਕਹਿੰਦੇ ਪੁੱਤ ਇਹ ਪੁੰਨ ਦਾ ਕਰਮ ਕਰ, ਆਪਣੇ ਗੁਰੂ ਦੇ ਅੱਗੇ ਹੱਥ ਜੋੜ ਕੇ ਖਲੋ, ਭਾਵ ਤੇਰੇ ਅੰਦਰ ਆਪਣੇ ਗੁਰੂ ਦਾ ਸਤਿਕਾਰ ਹੋਣਾ ਚਾਹੀਦਾ ਹੈ, ਤੇਰੇ ਅੰਦਰ ਆਪਣੇ ਗੁਰੂ ਦਾ ਪਿਆਰ ਹੋਣਾ ਚਾਹੀਦਾ ਹੈ, ਤੇਰੇ ਅੰਦਰ ਆਪਣੇ ਗੁਰੂ ਪ੍ਰਤੀ ਉੱਤਮ ਵਿਚਾਰ ਹੋਣਾ ਚਾਹੀਦਾ ਹੈ। ਇਹ ਪੁੰਨ ਦਾ ਸਭ ਤੋਂ ਵੱਡਾ ਕਰਮ ਕਰ। ਨਹੀਂ ਤੇ ਆਪਾਂ ਵੇਖਦੇ ਹਾਂ ਵੀ ਅਸੀਂ ਕਹਿੰਦੇ ਪੁੰਨ ਕਰਨਾ ਹੈ। ਅਸੀਂ ਪੁੰਨ ਨੂੰ ਕੀ ਕਹਿੰਦੇ ਹਾਂ ਵੀ ਕਿਸੇ ਥਾਂ ਦੇ ਉੱਪਰ ਚੌਲ ਸੁੱਟਾਂ ਦੇ, ਕਿਤੇ ਆਹ ਕੁਝ ਕਰ ਆਂਦਾ ਜੀ ਪੁੰਨ ਕਰ ਰਹੇ ਹਾਂ। ਪਰ ਉਸ ਤੋਂ ਬਾਅਦ ਜਿਹੜੀ ਲੁੱਟ ਮਾਰ ਜਾਂ ਜਿਹੜਾ ਮਾੜਾ ਕਿਰਦਾਰ ਸਾਡੇ ਅੰਦਰ ਪੈਦਾ ਹੁੰਦਾ ਉਹਦੀ ਵਿਚਾਰ ਹੀ ਕੋਈ ਨਹੀਂ। ਪੁੰਨ ਕਰਨਾ ਹੈ, ਪਾਤਸ਼ਾਹ ਜੀ ਕਹਿੰਦੇ ਫਿਰ ਆਹ ਪੁੰਨ ਵੱਡਾ ਹੈ, ਆਪਣੇ ਗੁਰੂ ਦੇ ਅੱਗੇ ਹੱਥ ਜੋੜ ਕੇ ਖਲੋ ਭਲਿਆ, ਆਪਣੇ ਗੁਰੂ ਦੇ ਅੱਗੇ ਕਦੇ ਆਕੜ ਕੇ ਨਹੀਂ ਖਲੋਈਦਾ। ਧਿਆਨ ਮਾਰਿਓ, ਇਤਿਹਾਸ ਦਾ ਪੰਨਾ ਸਾਹਮਣੇ ਰੱਖੋ। ਜਦੋਂ ਸਤਿਗੁਰੂ ਜੀ ਦੇ ਪਾਵਨ ਦਰਬਾਰ ਦੇ ਵਿੱਚ ਪੈਂਦੇ ਖਾਂ ਆਇਆ ਨਾ, ਤੇ ਪੈਂਦੇ ਖਾਂ ਨੇ ਹੱਥ ਜੋੜ ਕੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕੀਤੀ ਸੀ, ਮੇਰੇ ਪਾਤਸ਼ਾਹ ਮੈਂ ਯਤੀਮ ਹਾਂ, ਮੇਰਾ ਕੋਈ ਨਹੀਂ। ਪੁੰਨ ਦਾ ਫਲ ਕੀ ਮਿਲਿਆ? ਹੁਣ ਪੁੰਨ ਦਾ ਫਲ ਮਿਲਦਾ ਨਾ ਜੀ, ਪਾਪ ਕਰਦੇ ਆ ਉਹਦਾ ਵੀ ਫਲ ਮਿਲਦਾ। ਪੁੰਨ ਦਾ ਫਲ ਕੀ ਮਿਲਿਆ? ਜਦੋਂ ਹੱਥ ਜੋੜ ਕੇ ਕਹਿਤਾ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮੈਂ ਯਤੀਮ ਹਾਂ, ਮੇਰਾ ਮਾਂ ਤੇ ਪਿਓ ਹੈ ਹੀ ਨਹੀਂ।
ਹੁਣ ਮੈਂ ਤੇਰੀ ਟੇਕ ਰੱਖ ਕੇ ਤੇਰੇ ਚਰਨਾਂ ਵਿੱਚ ਆਇਆ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਨਾ ਪੈਂਦੇ ਖਾਂ ਨੂੰ ਆਪਣਾ ਛੇਵਾਂ ਪੁੱਤ ਬਣਾ ਕੇ ਪਾਲਿਆ। ਪੁੰਨ ਕਾ ਕਰਮ ਕੀ ਕੀਤਾ? ਹੱਥ ਜੋੜ ਦਿੱਤੇ। ਹੁਣ ਧਿਆਨ ਮਾਰਿਓ, ਹੱਥ ਜੋੜੇ ਤੇ ਸਤਿਗੁਰੂ ਜੀ ਨੇ ਆਪਣਾ ਛੇਵਾਂ ਪੁੱਤ ਬਣਾ ਕੇ ਪਾਲਿਆ। ਉਸ ਹੱਥ ਜੋੜਨ ਦੇ ਪੁੰਨ ਕਰਮ ਦਾ ਫਲ ਇੰਨਾ ਵੱਡਾ ਦਿੱਤਾ ਹੈ, ਮੇਰੇ ਪਾਤਸ਼ਾਹ ਜੀ ਆਪਣੇ ਪੁੱਤਰਾਂ ਵਾਂਗ ਉਹਨੂੰ ਪਾਲਦੇ ਨੇ, ਸੰਭਾਲਦੇ ਨੇ। ਤੇ ਜਦੋਂ ਹੁਣ ਉਹੀ ਹੱਥ ਪਿਓ ਦੇ ਗਲ ਨੂੰ ਪੈਣ ਲੱਗੇ, ਧਿਆਨ ਮਾਰੇ, ਦੂਜਾ ਪੱਖ ਵੀ ਹੈ ਨਾ, ਤੇ ਪੈਂਦੇ ਖਾਂ ਅਹੰਕਾਰ ਵਿੱਚ ਆ ਗਿਆ, ਆਪਣੇ ਗੁਰੂ ਦਾ ਪਿਆਰ, ਆਪਣੇ ਗੁਰੂ ਦਾ ਸਤਿਕਾਰ ਭੁੱਲਿਆ ਤੇ ਚੜ੍ਹਾਈ ਕਰਕੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਕਤਲ ਕਰਨ ਲਈ ਪਹੁੰਚ ਗਿਆ। ਜੰਗ ਦੇ ਮੈਦਾਨ ਵਿੱਚ ਆਕੜ ਗਿਆ। ਪਾਤਸ਼ਾਹ ਜੀ ਨੇ ਫਿਰ ਵੀ ਸਮਝਾਇਆ, ਪੁੱਤ ਪੈਂਦੇ ਖਾਂ, ਤੈਨੂੰ ਕਲਾ ਸਿਖਾਈ ਹੈ, ਸ਼ਾਸਤਰ ਵਿੱਦਿਆ ਸਿਖਾਈ ਹੈ, ਅੱਜ ਤੇਰੇ ਸ਼ਾਸਤਰ ਦੇ ਜੌਹਰ ਵੀ ਵੇਖ ਲੈਨੇ ਆ, ਪਹਿਲਾਂ ਹਮਲਾ ਤੂੰ ਕਰ। ਔਰ ਇਤਿਹਾਸ ਕਹਿੰਦਾ ਤਿੰਨ ਵਾਰ ਕੀਤੇ, ਤਿੰਨੇ ਵਾਰ ਉਹ ਗੁਰੂ ਹਰਗੋਬਿੰਦ ਸਾਹਿਬ ਦਾ ਕੁਝ ਨਾ ਵਿਗਾੜ ਸਕਿਆ। ਪਾਤਸ਼ਾਹ ਜੀ ਨੇ ਇੱਕੋ ਵਾਰ ਕੀਤਾ, ਧਰਤੀ ਤੇ ਢਹਿ ਪਿਆ। ਜਦੋਂ ਧਰਤੀ ਤੇ ਡਿੱਗਿਆ, ਸਤਿਗੁਰ ਅੰਦਰੋਂ ਨਿਰਵੈਰ ਹੈ, ਸਭ ਦੇਖੈ ਬ੍ਰਹਮ ਇੱਕ ਸੋਏ, ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉ ਹੋਏ। ਮੇਰੇ ਪਾਤਸ਼ਾਹ ਨੇ ਹੁਣ ਦੁਸ਼ਮਣ ਬਣ ਕੇ ਆਇਆ ਸੀ ਪੁੱਤ ਪੈਂਦੇ ਖਾਂ, ਢਾਲ ਦੀ ਛਾਂ ਕੀਤੀ ਹੈ, ਉਹ ਹਾਏ ਅੰਮਾ ਹਾਏ ਅੰਮਾ ਉਚਾਰ ਰਿਹਾ ਹੈ। ਤੇ ਮੇਰੇ ਪਾਤਸ਼ਾਹ ਜੀ ਕਹਿੰਦੇ, ਪੁੱਤ ਪੈਂਦੇ ਖਾਂ, ਹਾਏ ਅੰਮਾ ਕਹਿਣ ਦਾ ਸਮਾਂ ਨਹੀਂ, ਹੁਣ ਤੇ ਅੱਲਾ ਕਹਿਣ ਦਾ ਵਕਤ ਹੈ। ਦੇਖੋ ਪਿਆਰ ਮੇਰੇ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਕਹਿੰਦੇ ਅੱਲਾ ਕਹਿਣ ਦਾ ਵਕਤ ਹੈ, ਪੈਂਦੇ ਖਾਂ ਅੱਲਾ ਕਹਿ। ਤੇ ਜਦੋਂ ਇੰਨੇ ਸ਼ਬਦ ਸੁਣੇ, ਅੰਦਰ ਦਾ ਅਹੰਕਾਰ ਮਰਿਆ। ਦੂਜੀ ਵਾਰੀ ਫਿਰ ਹੱਥ ਜੋੜ ਕੇ ਕਹਿਤਾ, ਸੱਚੇ ਪਾਤਸ਼ਾਹ ਮੇਰਾ ਅੱਲਾ ਵੀ ਤੂੰ ਹੈ ਤੇ ਮੇਰਾ ਕਲਵਾ ਵੀ ਤੂੰ ਹੈ। ਹੁਣ ਧਿਆਨ ਮਾਰਿਓ, ਜਦੋਂ ਪਹਿਲੀ ਵਾਰੀ ਹੱਥ ਜੋੜੇ ਸੀ, ਸਾਹਿਬ ਜੀ ਨੇ ਆਪਣਾ ਪੁੱਤ ਬਣਾ ਕੇ ਪਾਲਿਆ। ਤੇ ਜਦੋਂ ਹੁਣ ਅਖੀਰ ਵੇਲੇ ਗਲਤੀ ਦਾ ਅਹਿਸਾਸ ਹੋਇਆ, ਜਿਹੜੀ ਮੈਂ ਗੱਲ ਸ਼ੁਰੂ ਕੀਤੀ, ਦੋ ਜਾਣੇ ਹੱਥ ਜੋੜਦੇ ਨੇ, ਇੱਕ ਜਿਹੜਾ ਸਤਿਕਾਰ ਕਰਦਾ ਹੈ ਉਹ ਹੱਥ ਜੋੜਦਾ ਹੈ, ਇੱਕ ਜਿਹੜਾ ਅਪਰਾਧ ਕਰਦਾ ਹੈ ਉਹ ਹੱਥ ਜੋੜਦਾ ਹੈ।
ਹੁਣ ਪਹਿਲਾਂ ਉਹਨੇ ਸਤਿਕਾਰ ਕਰਕੇ ਹੱਥ ਜੋੜੇ, ਪਾਤਸ਼ਾਹ ਹੁਣ ਤੇਰੇ ਤੋਂ ਬਿਨਾਂ ਮੇਰਾ ਦੂਜਾ ਕੋਈ ਨਹੀਂ। ਪਾਤਸ਼ਾਹ ਨੇ ਪੁੰਨ ਦਾ ਕਰਮ ਦੇਖਿਆ ਤੇ ਆਪਣਾ ਪੁੱਤ ਬਣਾ ਕੇ ਪਾਲਿਆ। ਤੇ ਜਦੋਂ ਹੁਣ ਆ ਅਖੀਰਲਾ ਸਮਾਂ ਧਰਤੀ ਤੇ ਡਿੱਗਿਆ ਪਿਆ, ਜ਼ਖਮੀ ਹੋਇਆ ਪਿਆ, ਪਤਾ ਲੱਗ ਗਿਆ ਵੱਡਾ ਅਪਰਾਧ ਹੋ ਗਿਆ, ਮੈਂ ਬੜੀ ਵੱਡੀ ਗਲਤੀ ਕਰ ਚੁੱਕਿਆ। ਜਿਸ ਪਿਓ ਨੇ ਪੁੱਤ ਵਾਂਗ ਪਾਲਿਆ, ਅੱਜ ਉਸੇ ਪੁੱਤ ਦਾ ਕਤਲ ਕਰਨ, ਪਿਓ ਦਾ ਕਤਲ ਕਰਨ ਪਹੁੰਚਿਆ ਸੀ। ਅਪਰਾਧ ਵੱਡਾ ਹੋ ਗਿਆ। ਹੱਥ ਜੋੜ ਕੇ ਮੇਰੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮੇਰੀਆਂ ਗਲਤੀਆਂ ਨੂੰ ਮੁਆਫ ਕਰ ਦੇ, ਮੈਂ ਦੋਵੇਂ ਹੱਥ ਜੋੜ ਕੇ ਤੇਰੇ ਚਰਨਾਂ ਵਿੱਚ ਬੇਨਤੀ ਕਰਦਾ। ਦੇਖੋ ਪਾਤਸ਼ਾਹ ਜੀ ਨੇ ਫਿਰ ਹੱਥ ਜੁੜੇ ਵੇਖੇ, ਮੇਰੇ ਸਾਹਿਬ ਦਾ ਸੁਭਾਅ ਨਹੀਂ ਬਦਲਿਆ, ਮੇਰੇ ਸਤਿਗੁਰੂ ਦਾ ਗੁਣ ਨਹੀਂ ਬਦਲਿਆ, ਮੇਰੇ ਸਤਿਗੁਰੂ ਜੀ ਦੀ ਬਖਸ਼ਿਸ਼ ਕਰਨ ਦਾ ਢੰਗ ਨਹੀਂ ਬਦਲਿਆ। ਜਦੋਂ ਦੋਵੇਂ ਹੱਥ ਜੁੜੇ ਵੇਖੇ, ਅਪਰਾਧ ਕੀਤਾ ਤੇ ਗਲਤੀ ਦੀ ਮੁਆਫੀ ਮੰਗਦਾ ਪਿਆ, ਤੇ ਮੇਰੇ ਪਾਤਸ਼ਾਹ ਨੇ ਦੁਰਕਾਰਿਆ ਨਹੀਂ, ਫਟਕਾਰਿਆ ਨਹੀਂ, ਘੁੱਟ ਕੇ ਆਪਣੇ ਗਲੇ ਨਾਲ ਲਾਇਆ। ਅਰਥ ਸਮਝੋ, ਦੋਵੇਂ ਹੱਥ ਜੋੜਨ ਦਾ ਅਰਥ ਕੀ ਹੈ? ਇੱਕ ਹੈ ਸਤਿਕਾਰ, ਦੂਜਾ ਹੈ ਜਦੋਂ ਸਾਡੇ ਕੋਲੋਂ ਗਲਤੀ ਹੋ ਜਾਵੇ ਨਾ, ਫਿਰ ਗਲਤੀ ਲੁਕਾਉਣ ਦੀ ਬਜਾਏ ਹੱਥ ਜੋੜ ਕੇ ਆਪਣੀ ਗਲਤੀ ਨੂੰ ਪ੍ਰਵਾਨ ਕਰਦੇ ਗੁਰੂ ਚਰਨਾਂ ਵਿੱਚ ਝੁਕ ਜਾਈਏ। ਮੇਰੇ ਸਾਹਿਬ ਜੀ ਬਹੁਤ ਵੱਡੀ ਗਲਤੀ ਹੋ ਗਈ ਹੈ, ਪਰ ਮੈਂ ਤੇਰੇ ਚਰਨਾਂ ਵਿੱਚ ਅਰਦਾਸ ਕਰਨ ਲਈ ਪਹੁੰਚਿਆ ਹਾਂ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਨਿਓ ਗੁਰ ਸੰਗਤ, ਤੇਹ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਅਰਦਾਸ ਦੋਵੇਂ ਹੱਥ ਜੁੜਦੇ ਨੇ, ਅਪਰਾਧ ਦੋਵੇਂ ਹੱਥ ਜੁੜਦੇ ਨੇ। ਔਰ ਨਾਲ ਗੱਲ ਸਮਝਣਾ, ਅਪਰਾਧੀ ਦੇ ਦੋਵੇਂ ਹੱਥ ਜੋੜਨ ਦਾ ਤਾਂ ਫਾਇਦਾ ਜੇ ਉਹ ਆਪਣੀ ਗਲਤੀ ਨੂੰ ਪ੍ਰਵਾਨ ਕਰੇ, ਫਿਰ ਉਹਨੂੰ ਮੁਆਫੀ ਮਿਲ ਜਾਂਦੀ ਹੈ। ਪਾਤਸ਼ਾਹ ਜੀ ਕਹਿੰਦੇ ਪੁੱਤ ਇਹ ਦੋਵੇਂ ਗੱਲਾਂ ਸਮਝ, ਆਪਣੇ ਗੁਰੂ ਦੇ ਚਰਨਾਂ ਵਿੱਚ ਹੱਥ ਜੁੜਨੇ ਚਾਹੀਦੇ ਨੇ, ਔਰ ਹੱਥ ਸਤਿਕਾਰ ਤੇ ਪਿਆਰ ਲਈ ਜੁੜਦੇ ਨੇ, ਔਰ ਹੱਥ ਅਪਰਾਧ ਵੇਲੇ ਵੀ ਜੁੜਦੇ ਨੇ।
ਹੁਣ ਆਪਾਂ ਇਤਿਹਾਸ ਦੀ ਸਾਖੀ ਸਾਹਮਣੇ ਰੱਖੀ ਹੈ। ਪੈਂਦੇ ਖਾਂ ਨੇ ਸਤਕਾਰ ਵੇਲੇ ਵੀ ਹੱਥ ਜੋੜ ਦਿੱਤੇ, ਅਪਰਾਧ ਵੇਲੇ ਵੀ ਹੱਥ ਜੋੜ ਦਿੱਤੇ, ਬਖਸ਼ਿਆ ਗਿਆ। ਸਾਡੇ ਜੀਵਨ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇਹ ਵੇ, ਅਸੀਂ ਉਹਨਾਂ ਭਾਵਨਾਵਾਂ ਨੂੰ ਨਹੀਂ ਸਮਝਦੇ। ਕਿਉਂ ਸਾਨੂੰ ਦੋਵੇਂ ਹੱਥ ਜੋੜ ਕੇ ਅਰਦਾਸ ਕਰਨ ਲਈ ਕਿਹਾ ਬਈ? ਤੇ ਕਈ ਨੇ, ਕਈ ਧਰਮਾਂ ਦੇ ਲੋਕ ਨੇ, ਉਹ ਵੱਖ-ਵੱਖ ਤਰੀਕੇ ਨਾਲ ਆਪਣੇ ਜੀਵਨ ਅਰਦਾਸ ਕਰਦੇ ਨੇ। ਮੁਸਲਮਾਨ ਪਿਆਰੇ ਦੋਵੇਂ ਹੱਥ ਏਦਾਂ ਅੱਡ ਕੇ ਅਰਦਾਸ ਕਰਦੇ ਨੇ, ਕਦੇ ਹੱਥ ਹੀ ਨਹੀਂ ਜੋੜਦੇ। ਪਰ ਸਾਨੂੰ ਹੁਕਮ ਹੈ ਵੀ ਜਦੋਂ ਅਰਦਾਸ ਕਰਨੀ ਹੈ ਤੇ ਹੱਥ ਜੋੜ ਕੇ ਅਰਦਾਸ ਕਰ, ਉਹਦਾ ਭਾਵ ਅਰਥ ਸਮਝਣਾ ਸੀ। ਨਹੀਂ ਤੇ ਬੜਾ ਸੌਖਾ ਹੈ। ਸਾਹਿਬ ਜੀ ਕਹਿੰਦੇ ਕਰ ਸਾਧੂ ਅੰਜਲੀ ਪੁੰਨ ਵੱਡਾ ਹੈ। ਤੂੰ ਆਪਣੇ ਗੁਰੂ ਦੇ ਅੱਗੇ ਦੋਵੇਂ ਹੱਥ ਜੋੜ ਕੇ ਖਲੋ ਜਾਇਆ ਕਰ, ਵੱਡਾ ਪੁੰਨ ਦਾ ਕਰਮ ਹੈ। ਇਹ ਤੇ ਮੈਂ ਸੌਖੇ ਤਰੀਕੇ ਨਾਲ ਕਰੀ ਜਾਣਾ, ਏਡਾ ਵੱਡਾ ਪੁੰਨ ਮੈਂ ਤੇ ਰੋਜ਼ ਕਰਦਾ। ਪਰ ਇਸ ਪੁੰਨ ਦਾ ਅਰਥ ਸਮਝੋ। ਭਲਿਆ ਹੱਥ ਜੋੜਨ ਵਾਲਿਆ, ਜਿਸ ਗੁਰੂ ਦੇ ਅੱਗੇ ਹੱਥ ਜੋੜਦਾ ਹੈ, ਉਹਦਾ ਸਤਿਕਾਰ ਤੇ ਪਿਆਰ ਤੇਰੇ ਅੰਦਰ ਕਿੰਨਾ ਕੁ ਹੈ, ਉਹਦੇ ਪ੍ਰਤੀ ਉੱਤਮ ਵਿਚਾਰ ਤੇਰੇ ਅੰਦਰ ਕਿੰਨਾ ਕੁ ਹੈ। ਜਿਸ ਗੁਰੂ ਦੇ ਅੱਗੇ ਹੱਥ ਜੋੜਦਾ ਪਿਆ, ਉਹਨੂੰ ਕਦੇ ਦੱਸਿਆ ਵੀ ਮੈਂ ਇੰਨੇ ਪਾਪ ਕੀਤੇ ਨੇ? ਕਦੇ ਗਲਤੀ ਦਾ ਅਹਿਸਾਸ ਕੀਤਾ? ਆਪਣੇ ਅਪਰਾਧਾਂ ਦੀ, ਆਪਣੀਆਂ ਗਲਤੀਆਂ ਦੀ, ਆਪਣੇ ਔਗਣਾਂ ਦੀ, ਆਪਣੇ ਅਨੇਕਾਂ ਭੈੜੇ ਕੰਮਾਂ ਦੀ ਕਦੇ ਮੁਆਫੀ ਮੰਗੀ ਹੈ? ਹੱਥ ਜੋੜਨ ਦਾ ਅਰਥ ਸਮਝ ਕਿਤੇ। ਫਿਰ ਮੈਂ ਬੇਨਤੀ ਕਰਾਂ, ਹੱਥ ਜੋੜਨ ਦਾ ਮਤਲਬ ਪਹਿਲੀ ਗੱਲ ਸਤਿਕਾਰ ਅਤੇ ਪਿਆਰ ਦੇ ਲਈ, ਦੂਜਾ ਅਰਥ ਹੱਥ ਉਹਦੇ ਜੁੜਦੇ ਨੇ ਜਿਹੜਾ ਅਪਰਾਧ ਕਰਦਾ, ਪਰ ਅਪਰਾਧ ਕਰਨ ਤੋਂ ਬਾਅਦ ਪ੍ਰਵਾਨ ਕਰਦਾ ਮੇਰੇ ਤੋਂ ਵੱਡੀ ਗਲਤੀ ਹੋਈ ਹੈ, ਉਹ ਵੀ ਜੋੜਦਾ ਹੱਥ। ਤੋ ਆਪਾਂ ਇਹ ਦੋਵੇਂ ਚੀਜ਼ਾਂ ਮਹਿਸੂਸ ਕਰਕੇ ਹੱਥ ਜੋੜਨੇ ਨੇ। ਮੇਰੇ ਪਾਤਸ਼ਾਹ, ਮੈਂ ਤੇਰਾ ਸਤਿਕਾਰ ਤੇ ਪਿਆਰ ਲੈ ਕੇ ਅੰਦਰ ਆਇਆ, ਤੇਰੇ ਪ੍ਰਤੀ ਉੱਤਮ ਵਿਚਾਰ ਅੰਦਰ ਪੈਦਾ ਕਰਕੇ ਆਇਆ, ਮੇਰੇ ਦੋਵੇਂ ਹੱਥ ਜੋੜ ਕੇ ਤੇਰੇ ਚਰਨਾਂ ਵਿੱਚ ਅਰਦਾਸ ਹੈ, ਮੇਰੇ ਕੋਲੋਂ ਆਹ ਵੱਡੀਆਂ ਗਲਤੀਆਂ ਹੋ ਗਈਆਂ ਨੇ। ਤੁਸੀਂ ਕਦੇ ਵੀ ਆਪਣੇ ਜੀਵਨ ਵਿੱਚ ਗੁਰੂ ਦੀ ਬਾਣੀ ਨੂੰ ਪੜ੍ਹ ਲਿਓ।
ਜਦੋਂ ਭਗਤ ਸਾਹਿਬਾਨਾਂ ਨੇ, ਰੱਬ ਦੇ ਪਿਆਰਿਆਂ ਨੇ ਹੱਥ ਜੋੜ ਕੇ ਅਰਦਾਸ ਕੀਤੀ ਨਾ, ਉਹਨਾਂ ਨੇ ਸਤਿਕਾਰ ਵੀ ਦਿਖਾਇਆ, ਪਿਆਰ ਵੀ ਦਿਖਾਇਆ ਔਰ ਆਪਣੇ ਅਪਰਾਧ ਵੀ ਪ੍ਰਗਟ ਕਰ ਦਿੱਤੇ। ਆ ਜਿਹੜਾ ਆਪਾਂ ਭੱਟ ਕੀਰਤ ਦਾ ਸ਼ਬਦ ਪੜ੍ਹਿਆ ਨਾ, ਵੇਖੋ ਉਹਦੇ ਵਿੱਚ ਪਹਿਲਾਂ ਆਪਣੇ ਔਗਣਾਂ ਦਾ ਜ਼ਿਕਰ ਕੀਤਾ ਹੈ, ਕੋਈ ਗੁਣ ਨਹੀਂ ਮੇਰੇ ਕੋਲ, ਆ ਔਗਣ ਨੇ ਪਾਤਸ਼ਾਹ, ਮੈਂ ਸੰਸਾਰ ਦੀ ਪ੍ਰੀਤ, ਪਰਿਵਾਰ ਦੀ ਪ੍ਰੀਤ, ਬੱਚਿਆਂ ਦੀ ਪ੍ਰੀਤ ਪੈਦਾ ਕਰ ਲਈ, ਤੇਰੀ ਪ੍ਰੀਤ ਛੱਡਤੀ। ਮੈਂ ਸੰਸਾਰ ਦੀ ਵਿਖਿਆ ਦਾ ਧਾਰਨੀ ਬਣ ਗਿਆ, ਤੇਰੇ ਨਾਮ ਅੰਮ੍ਰਿਤ ਦਾ ਸੋਮਾ ਤਿਆਗ ਦਿੱਤਾ ਹੈ। ਆ ਵੱਡਾ ਅਪਰਾਧ ਕਰ ਚੁੱਕਿਆ ਮੈਂ। ਹਮ ਅਵਗੁਣ ਭਰੇ ਏਕ ਗੁਣ ਨਾਹੀ ਅੰਮ੍ਰਿਤ ਛਾਡ, ਅੰਮ੍ਰਿਤ ਛੱਡਣ ਵਾਲਾ ਅਪਰਾਧ ਕਰ ਲਿਆ ਹੈ। ਬਿਖੈ ਬਿਖ ਖਾਈ, ਸੰਸਾਰ ਦੀ ਵਿਖਿਆ ਨੂੰ ਧਾਰਨ ਕਰਨ ਵਾਲਾ ਪਾਪ ਕਰ ਲਿਆ ਹੈ। ਹੁਣ ਧਿਆਨ ਮਾਰਿਓ, ਇਹ ਅਪਰਾਧ ਗਿਣਾਇਆ ਨਾ ਵੀ ਅਪਰਾਧ ਆ ਹੋਇਆ ਹੈ, ਫਿਰ ਨਾਲ ਹੀ ਸਤਿਕਾਰ ਕੀ ਕੀਤਾ ਹੈ? ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤੇਰੀ ਸੰਗਤ ਬੜੀ ਉੱਤਮ ਹੈ ਪਾਤਸ਼ਾਹ, ਮੈਂ ਇਹ ਗੱਲ ਸੁਣ ਕੇ ਸਤਿਕਾਰ ਦੇ ਨਾਲ, ਪਿਆਰ ਦੇ ਨਾਲ ਉੱਤਮ ਵਿਚਾਰ ਲੈ ਕੇ ਤੇਰੇ ਦਰ ਤੇ ਆਇਆ। ਹੁਣ ਧਿਆਨ ਮਾਰ, ਇਹ ਪੂਰੇ ਸ਼ਬਦ ਅਰਦਾਸ ਕਦੇ ਆਪਣੇ ਗੁਣਾਂ ਦਾ ਗੁਣਗਾਨ ਨਹੀਂ ਹੁੰਦਾ। ਨਹੀਂ ਤੇ ਅੱਜ ਆਪਾਂ ਵੇਖਦੇ ਹਾਂ ਬਥੇਰੇ ਨੇ ਅਰਦਾਸਾਂ ਕਰਦੇ ਨੇ, ਆਪਣੀ ਗੁਣ ਗਾਈ ਜਾਂਦੇ ਨੇ। ਜਿਹੜੇ ਸਤਿਗੁਰੂ ਜੀ ਦੀ ਪਾਵਨ ਅਰਦਾਸ ਵਿੱਚ ਸਾਨੂੰ ਸੱਤ ਪਦੇ ਦਿੱਤੇ ਗਏ ਨਾ, ਉਹ ਸੱਤ ਪਦਿਆਂ ਨੂੰ ਤੇ ਘੱਟ ਸਮਾਂ ਲੱਗਦਾ। ਕਈ ਵਾਰੀ ਬੰਦੇ ਦੇ ਆਪਣੇ ਕਰਮ ਗਿਣਾਉਣ ਨੂੰ ਇੰਨਾ ਟਾਈਮ ਲੱਗ ਜਾਂਦਾ, ਇੰਨੇ ਨਾਮ, ਇੰਨੇ ਕੰਮ। ਹੁਣ ਧਿਆਨ ਕਿਹਨਾਂ ਦਾ ਧਰਨਾ ਸੀ ਤੇ ਧਿਆਨ ਕਿਹਦਾ ਧਰਾਇਆ ਜਾ ਰਿਹਾ? ਕਦੇ ਵੀ ਇਹ ਗੱਲ ਨੂੰ ਸਮਝਣਾ ਚਾਹੀਦਾ, ਕਦੇ ਵੀ ਅਰਦਾਸ ਦੇ ਵਿੱਚ ਆਪਣੇ ਗੁਣਾਂ ਦਾ ਗੁਣਗਾਨ ਨਹੀਂ ਕਰਵਾਈਦਾ, ਆਪਣੇ ਔਗਣਾਂ ਦਾ, ਅਪਰਾਧਾਂ ਦਾ ਜ਼ਿਕਰ ਕਰੀਦਾ ਤੇ ਦਾਤੇ ਦਾ ਸਤਿਕਾਰ ਕਰੀਦਾ। ਨਹੀਂ ਤੇ ਗੁਣ ਹੀ ਗਾਈ ਜਾਂਦੇ ਨੇ, ਇੰਨੇ ਰੁਪਈਏ, ਇੰਨੇ ਪਾਠ, ਇੰਨੇ ਧਰਮ ਦੇ ਕੰਮ, ਇੰਨਾ ਚੰਗਾ, ਆਈ ਕੁਝ ਗਿਣਾਈ ਜਾਂਦੇ ਆ। ਅਰਦਾਸ ਕਦੇ ਇੱਦਾਂ ਜ਼ਿਕਰ ਨਹੀਂ। ਗੁਰੂ ਕੀ ਬਾਣੀ ਵਿੱਚੋਂ ਜਿੰਨੇ ਵੀ ਅਰਦਾਸ ਵਾਲੇ ਸ਼ਬਦ ਨੇ ਕਦੇ ਵੀ ਪੜ੍ਹ ਲਿਓ। ਤੇਰਾ ਕੀਤਾ ਜਾਤੋ ਨਾਹੀ ਮੈਨੋ ਜੋ ਕੀਤੋਈ ਮੈਂ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਿਓਈ। ਉਹ ਗੁਰੂ ਅਰਜਨ ਸਾਹਿਬ ਜੀ ਨੇ ਕਿਤੇ ਘੱਟ ਚੰਗੇ ਕੰਮ ਕੀਤੇ, ਕਿੱਡੇ ਮਹਾਨ ਕੰਮ ਕੀਤੇ। ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਤਿਆਰ ਕਰਵਾਉਣਾ।
ਕਿੱਡਾ ਮਹਾਨ ਕੰਮ, ਏਡਾ ਵੱਡਾ ਕੰਮ ਕਰਨ ਤੋਂ ਬਾਅਦ ਨਹੀਂ ਜ਼ਿਕਰ ਕੀਤਾ ਵੀ ਮੈਂ ਕੀਤਾ, ਮੈਂ ਕਰਵਾਇਆ। ਹੱਥ ਜੁੜ ਗਏ, ਮੇਰੇ ਬਾਦਸ਼ਾਹ ਇਹ ਤੇਰਾ ਕੀਤਾ ਹੈ, ਮੇਰਾ ਕੀਤਾ ਨਹੀਂ। ਅਰਦਾਸ ਵਿੱਚ ਆਪਣੇ ਮਾਲਕ ਦੇ ਗੁਣਾਂ ਦਾ, ਆਪਣੇ ਮਾਲਕ ਦੀ ਵਡਿਆਈ ਦਾ, ਆਪਣੇ ਮਾਲਕ ਦੀ ਉੱਤਮਤਾ ਦਾ, ਆਪਣੇ ਮਾਲਕ ਦੀ ਮਹਾਨਤਾ ਦਾ ਜ਼ਿਕਰ ਹੁੰਦਾ ਹੈ। ਇਸ ਕਰਕੇ ਯਤਨ ਕਰਿਓ ਵੀ ਅਰਦਾਸ ਕਰਨੀ ਨਾ ਕਦੇ ਸਮਝੋ ਗੁਰਮਤਿ ਦੀ ਅਰਦਾਸ ਕੀ ਹੈ। ਇੱਥੇ ਸਤਿਗੁਰੂ ਜੀ ਨੇ ਜਿਹੜਾ ਪਿਆਰਾ ਸ਼ਬਦ ਕਿਹਾ ਨਾ, ਕਰ ਸਾਧੂ ਅੰਜਲੀ ਪੁੰਨ ਵੱਡਾ ਹੇ। ਆਪਣੇ ਗੁਰੂ ਦੇ ਅੱਗੇ ਦੋਵੇਂ ਹੱਥ ਜੋੜ ਕੇ ਖਲੋ ਜਾਇਆ ਕਰ, ਇਹ ਬੜਾ ਵੱਡਾ ਪੁੰਨ ਦਾ ਕਰਮ ਹੈ। ਪਰ ਇਸ ਪੁੰਨ ਦੇ ਕਰਮ ਨੂੰ ਸਮਝੋ, ਹੱਥ ਜੋੜਨ ਗੁਰੂ ਅੱਗੇ ਸਤਿਕਾਰ ਲਈ, ਪਿਆਰ ਲਈ। ਹੱਥ ਜੋੜਨ ਆਪਣੇ ਗੁਰੂ ਦੇ ਅੱਗੇ, ਸੱਚੇ ਪਾਤਸ਼ਾਹ ਬੜੀਆਂ ਗਲਤੀਆਂ ਕੀਤੀਆਂ ਨੇ, ਪਰ ਹਮ ਮੈਲੇ ਤੁਮ ਉਜਲ ਕਰਤੇ ਭਰੋਸਾ ਰੱਖ ਕੇ ਆਇਆ, ਸਾਨੂੰ ਮੈਲਿਆਂ ਨੂੰ ਉਜਲੇ ਕਰਨ ਵਾਲਾ ਤੂੰ ਹੈ। ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਅਸੀਂ ਨਿਰਗੁਣਿਆਰੇ ਹਾਂ, ਪਰ ਗੁਣਾਂ ਦਾ ਦਾਤਾ ਤੂੰ ਹੈ, ਭਰੋਸਾ ਰੱਖ ਕੇ ਆਇਆ। ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ ਮਾਧੋ। ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ ਨੀਕੋ ਠਾਕੁਰ ਦੇਸਾ। ਮੇਰੇ ਪਾਤਸ਼ਾਹ, ਅਸੀਂ ਪਾਪੀ ਹਾਂ ਤੇ ਪਾਪੀਆਂ ਨੂੰ ਬਖਸ਼ਣ ਵਾਲਾ ਤੂੰ ਐ, ਇਸ ਕਰਕੇ ਤੇਰੇ ਚਰਨਾਂ ਵਿੱਚ ਪਹੁੰਚੇ ਹਾਂ। ਅਰਦਾਸ ਹੱਥ ਜੋੜਨ ਦਾ ਭਾਵ ਫਿਰ ਸਮਝਣਾ, ਸਤਿਕਾਰ ਦੇ ਲਈ, ਪਿਆਰ ਦੇ ਲਈ ਆਪਣੇ ਵੱਡੇ ਦੇ ਅੱਗੇ ਹੱਥ ਜੋੜਦੇ ਨੇ। ਦੂਜੀ ਵਾਰੀ ਬੰਦਾ ਹੱਥ ਜੋੜਦਾ ਜਦੋਂ ਕੋਈ ਅਪਰਾਧ ਕਰਦਾ ਤੇ ਉਹਦੀ ਗਲਤੀ ਦਾ ਅਹਿਸਾਸ ਕਰਕੇ ਫਿਰ ਮੁਆਫੀ ਮੰਗਦਾ ਹੈ। ਤੋ ਯਤਨ ਕਰੀਏ ਸਤਿਗੁਰੂ ਜੀ ਦੇ ਇਹਨਾਂ ਬਾਣੀ ਦੇ ਬਚਨਾਂ ਦੇ ਭਾਵ ਅਰਥ ਸਮਝੀਏ, ਫਿਰ ਜੀਵਨ ਅੰਦਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੱਲ੍ਹ ਨੂੰ ਵੀ ਆਪਾਂ ਸਤਿਗੁਰੂ ਜੀ ਦੇ ਪਾਵਨ ਰਹਾਉ ਦੇ ਬੰਦ ਦੀ ਵਿਚਾਰ ਅੱਗੇ ਸਾਂਝੀ ਕਰਾਂਗੇ। ਗੁਰੂ ਰਹਿਮਤ ਕਰਨ, ਆਪਣੇ ਚਰਨਾਂ ਦੀ ਪ੍ਰੀਤ ਤੇ ਪ੍ਰਤੀਤ ਬਖਸ਼ਿਸ਼ ਕਰਕੇ ਨਿਵਾਜਣ। ਇੰਨੀਆਂ ਬੇਨਤੀਆਂ ਪ੍ਰਵਾਨ। ਅੰਤ ਵਿੱਚ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।